Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਦੋਸਤੋ, ਆ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਮੱਲੇਕਾਂ ਮਲਵਾਣੀ ਰੋਡ ਦੀਆਂ ਦਿਖਾ ਰਿਹਾ। ਤਾਂ ਦੋਸਤੋ, ਅੱਜ ਦੀਆਂ ਜਿਹੜੀਆਂ ਤਸਵੀਰਾਂ ਨੇ, ਕਿਉਂਕਿ ਲਗਾਤਾਰ ਮੀਂਹ ਪੈਣ ਦੇ ਕਾਰਨ ਜਿਹੜੀ ਕਿ ਇਹ ਫਸਲ ਜਿਹੜੀ ਕਿ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਬਹੁਤ ਬੁਰਾ ਜਿਹੜਾ ਕਿ ਕਿਸਾਨ ਦੇ ਨਾਲ ਅੱਜ ਹੋ ਰਿਹਾ ਹੈ, ਜ਼ਮੀਂਦਾਰ ਦੇ ਨਾਲ ਹੋ ਰਿਹਾ ਹੈ, ਕਿਉਂਕਿ ਇੰਨਾ ਜ਼ਿਆਦਾ ਮੀਂਹ ਪੈਣ ਕਾਰਨ ਝੋਨਾ ਜਿਹੜਾ ਕੀ ਹੈ ਇਹ ਬਿਲਕੁਲ ਖਰਾਬ ਹੋ ਚੁੱਕਿਆ ਹੈ। ਨਿਕਾਸੀ ਦਾ ਕੋਈ ਸਿਸਟਮ ਨਹੀਂ ਹੈਗਾ, ਬਾਹਰ ਕਿਤੇ ਨਿਕਲਣਾ ਨਿਕਾਸੀ ਦਾ ਪਾਣੀ ਦਾ ਨਹੀਂ ਬਣ ਰਿਹਾ ਤੇ ਉੱਤੋਂ ਮੀਂਹ ਦੀ ਜਿਹੜੀ ਕਿ ਸੰਭਾਵਨਾ ਹੈ ਉਹ ਹੋਰ ਜ਼ਿਆਦਾ ਹੋ ਰਹੀ ਹੈ। ਠੀਕ ਹੈ, ਹੋਰ ਦੱਸਿਆ ਜਾ ਰਿਹਾ ਵੀ ਮੀਂਹ ਆ ਹੋਰ ਆਊਗਾ ਤੇ ਜਿਸ ਦੇ ਕਾਰਨ ਕੀ ਹੈ ਫਸਲ ਜਿਹੜੀ ਕਿ ਖਰਾਬ ਹੋ ਚੁੱਕੀ ਹੈ, ਲਗਭਗ ਖਰਾਬ ਹੋ ਚੁੱਕੀ ਹੈ। ਅਗਰ ਇਸੇ ਤਰ੍ਹਾਂ ਹੀ ਹਾਲ ਰਹੇ ਤਾਂ ਇਸ ਵਾਰੀ ਜ਼ਮੀਂਦਾਰ ਨੂੰ ਜਿਹੜਾ ਕਿ ਬਹੁਤ ਵੱਡਾ ਨੁਕਸਾਨ ਝੱਲਣਾ ਪਊਗਾ ਤੇ ਕਿਤੇ ਨਾ ਕਿਤੇ ਜ਼ਮੀਂਦਾਰ ਨੂੰ, ਕਿਸਾਨ ਨੂੰ ਸਰਕਾਰ ਮਾਰ ਰਹੀ ਹੈ, ਕਿਤੇ ਨਾ ਕਿਤੇ ਪਰਮਾਤਮਾ ਮਾਰ ਰਿਹਾ ਹੈ। ਤਾਂ ਯਾਨੀ ਕਿ ਬਹੁਤ ਬੁਰਾ ਸੰਕਟ ਕਿਸਾਨ ਤੇ ਆ ਰਿਹਾ ਹੈ। ਦੇਖ ਰਹੇ ਹਾਂ ਆਪਾਂ ਹਰ ਇੱਕ ਜਿਹੜੀ ਕੀ ਹੈ ਵੀਡੀਓ ਆ ਰਹੀ ਹੈ ਨੈਟ ਦੇ ਉੱਤੇ, ਹਰ ਪਾਸੇ ਤਬਾਹੀ ਜਿਹੜੀ ਕਿ ਪਾਣੀ ਨੇ ਮਚਾ ਰੱਖੀ ਹੈ। ਤਾਂ ਜਿਹੜਾ ਕਿ ਲਾਸ ਬਹੁਤ ਜ਼ਿਆਦਾ ਜ਼ਿਮੀਂਦਾਰ ਨੂੰ ਹੋ ਰਿਹਾ, ਸੁਪਨੇ ਚੂਰ ਚੂਰ ਹੁੰਦੇ ਦਿਖਾਈ ਦੇ ਰਹੇ ਹੈ। ਤਾਂ ਦੋਸਤੋ, ਸਹੀ ਕਿਹਾ ਲਿਖਾਰੀ ਨੇ, ਕਿਸੇ ਲਿਖਣ ਵਾਲੇ ਨੇ, ਕਹਿੰਦਾ ਜੱਟ ਦੀ ਜੂਨ ਬੁਰੀ, ਰਿੜਕ ਰਿੜਕ ਕੇ ਮਰ ਜਾਣਾ। ਤਾਂ ਚਲੋ ਮਿਲ ਕੇ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ, ਅਰਦਾਸ ਕਰਦੇ ਹਾਂ ਵੀ ਜਿਹੜਾ ਇਹ ਸਫ਼ਰ ਹੈ, ਇਹ ਜਿਹੜਾ ਸਫ਼ਰ ਹੈ ਕਿਸਾਨ ਨੂੰ ਕਰਨਾ ਬਹੁਤ ਔਖਾ ਹੋ ਰਿਹਾ ਹੈ। ਇਸ ਵਾਰ ਜੋ ਹੈ ਸਾਰਾ ਫਸਲ ਤੇ ਜਿੰਨਾ ਖਰਚਾ ਕੀਤਾ ਸੀ ਕਿਸਾਨ ਨੇ, ਉਹ ਵੀ ਉਹਦੀ ਝੋਲੀ ਵਿੱਚ ਨਹੀਂ ਪੈ ਰਿਹਾ, ਕਿਸਾਨ ਲਾਸ ਦੇ ਵੱਲ ਵੱਧ ਰਿਹਾ ਹੈ। ਤਾਂ ਦੋਸਤੋ, ਮਿਲ ਕੇ ਉਸ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਇੱਕ ਅਰਦਾਸ ਕਰੀਏ ਵੀ ਜਿਹੜਾ ਸਾਡੇ ਦੇਸ਼ ਦਾ ਅੰਨਦਾਤਾ ਹੈ, ਕਿਸਾਨ ਹੈ, ਜਿਹੜੀ ਦੀ ਮੁਸ਼ਕਲ ਹੈ ਇਹ ਨਾ ਵਧੇ।